ਫਿਲੌਰ ਦੇ ਨੇੜਲੇ ਪਿੰਡ ਸਮਰਾੜੀ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਕੱਪੜੇ ਦੇ ਵਿੱਚ ਲਪੇਟੀ ਹੋਈ ਇੱਕ ਅਜਿਹੀ ਚੀਜ਼ ਦੇਖੀ ਕਿ ਉਸ ਤੋਂ ਬਾਅਦ ਉਸਦੇ ਹੱਥ ਪੈਰ ਕੰਬ ਗਏ ਤੇ ਫਟਾਫਟ ਉਸਨੇ ਪੁਲਿਸ ਨੂੰ ਫੋਨ ਖੜਕਾ ਦਿੱਤਾ। ਦੂਜੇ ਪਾਸੇ ਪਿੰਡ ਦੇ ਲੋਕ ਵੀ ਪਹੁੰਚ ਗਏ, ਉਹ ਵੀ ਕੱਪੜੇ ਵਿੱਚ ਲਪੇਟੀ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋ ਗਏ ਕਿ ਆਖਰ ਇਹ ਅਜਿਹੀ ਕਰਤੂਤ ਕੌਣ ਕਰ ਗਿਆ। ਜਿਸ ਤੋਂ ਬਾਅਦ ਖੇਤਾਂ ਵਿੱਚ ਕਰ ਰਹੇ ਕਿਸਾਨ ਨੇ ਦੱਸਿਆ ਹੈ ਕਿ ਜਦੋਂ ਉਹ ਖੇਤ ਦੇ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਇੱਕ ਕੱਪੜਾ ਪਿਆ ਸੀ ਤੇ ਜਦੋਂ ਕੱਪੜਾ ਖੋਲ੍ਹ ਕੇ ਦੇਖਿਆ ਤਾਂ ਉਹ ਵੀ ਹੈਰਾਨ ਹੋ ਗਿਆ ਕਿ ਕਿਸੇ ਨੇ ਇਹ ਘਟੀਆ ਹਰਕਤ ਕੀਤੀ ਕਿ 7 ਮਹੀਨਿਆਂ ਦੇ ਭਰੂਣ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਉਹ ਖੇਤਾਂ ਵਿੱਚ ਸੁੱਟ ਗਿਆ ਤੇ ਨਾਲ ਹੀ ਪਿੰਡ ਦੇ ਸਰਪੰਚ ਦਾ ਵੀ ਬਿਆਨ ਸਾਹਮਣੇ ਆਇਆ।
ਥੋੜ੍ਹੇ ਦਿਨਾਂ ਦਾ ਬੱਚਾ, ਮਤਲਬ 7-8 ਮਹੀਨੇ ਦੇ ਤਕਰੀਬਨ ਪੇਟ 'ਚ ਹੋਊਗਾ ਬੱਚਾ ਔਰਤ ਦੇ, ਜਿਹੜਾ ਇੱਥੇ ਪਿਆ ਸੀਗਾ ਜੀ। ਕੰਪਲੀਟ ਨਹੀਂ ਸੀ ਬਣਿਆ ਬੱਚਾ, ਜਾਣੀ ਵਿਧਾਂਗ ਪੈਰ ਸਾਰੇ ਬਣੇ ਸੀਗੇ। ਉਹ ਕੋ ਤਕਰੀਬਨ 4-5 ਕੁ ਵਜੇ ਕੋ ਰੱਖ ਕੇ ਗਿਆ ਇੱਥੇ ਜੀ। ਜੇ ਰਾਤ ਦਾ ਹੁੰਦਾ ਤਾਂ ਕੁੱਤਿਆਂ ਨੇ ਖਾ ਲੈਣਾ ਸੀ।
ਸਵੇਰ ਦੀ।
ਹਾਂਜੀ ਹਾਂਜੀ, ਹੈਗਾ ਕਿਸੇ ਗਰੀਬੀ ਦਾ ਹੀ ਹੋਣਾ, ਇੱਥੋਂ ਦੂਰੋਂ ਬਾਹਰੋਂ ਬੰਦਾ ਨਹੀਂ ਆਇਆ ਕੋਈ।
ਮੇਰਾ ਕੀ ਕਹਿਣਾ, ਬੜੀ ਬਦਕਿਸਮਤੀ ਖਬਰ ਹੈ ਇਹ। ਸਵੇਰੇ ਇਹ ਮੁੰਡਾ ਆਪਣੇ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਉਹਨੂੰ ਇੱਕ ਬੱਚੇ ਦੀ ਬੇੜਬੋੜੀ ਲਾਸ਼ ਮਿਲੀ। ਛੋਟਾ ਜਿਹਾ ਬੱਚਾ ਸੀ ਇਹ, ਮੇਰਾ ਕੁਛ ਦਿਨਾਂ ਦਾ ਹੋ ਸਕਦਾ, ਕੋਸੇ ਪਿਆ ਸੀ, ਉਹ ਕੀੜਿਆਂ ਨੇ ਖਾਧਾ ਇਸ ਬੁਰੀ ਤਰ੍ਹਾਂ। ਅਸੀਂ ਉਹਨੇ ਮੈਨੂੰ ਦੱਸਿਆ, ਮੈਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਵਾਲੇ ਤੋਂ ਹੁਣ ਡੈੱਡ ਬੋਡੀ ਲੈ ਗਿਆ ਉਹਦੀ, ਸਿਵਲ ਹਸਪਤਾਲ ਕਰ ਦਿੱਤੀ, ਜਿੱਥੋਂ ਟੀਕਾ ਕਰਦਾ ਜੋ ਕਾਰਵਾਈ ਕਰਨਗੇ ਅਸੀਂ ਨੇ ਇਲਾਵਾ ਉਹ ਇਸ ਤੋਂ ਬਾਅਦ ਬਦਕਿਸਮਤੀ ਆ ਉਹ ਬੱਚੇ ਦੀ।
ਉੱਥੇ ਜਦੋਂ ਪੁਲਿਸ ਅਧਿਕਾਰੀ ਨਾਲ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਤੇ ਮੌਕੇ ਦੇ ਉੱਤੇ ਪਹੁੰਚੇ ਤਾਂ ਦੇਖਿਆ ਕਿ ਕੱਪੜੇ ਦੇ ਵਿੱਚ ਇੱਕ ਭਰੂਣ ਪਿਆ ਸੀ। ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਚੌਂਕੀ ਇੰਚਾਰਜ ਨੂੰ ਵੀ ਉੱਥੇ ਸਮਰਾਲੀ ਇੱਕ ਪਲਾਟ ਦੇ ਵਿੱਚ ਭਰੂਣ ਹੈਗਾ ਛੋਟਾ ਬੱਚੇ ਦਾ ਮਿਲਿਆ। ਉਹ ਦੇਵਰਾਜ ਦੇ ਬਿਆਨ ਤੇ ਹੀ ਪਰਚਾ ਜਿਹੜਾ ਉਹ FIR lodge ਕਰਤੀ ਹੈ ਤੇ ਤਫਤੀਸ਼ ਜਾਰੀ ਹੈ ਜੀ।
ਖੈਰ ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਲੋਕ ਬੱਚਿਆਂ ਨੂੰ ਤਰਸਦੇ ਨੇ ਤੇ ਦੂਜੇ ਪਾਸੇ ਅਜਿਹੇ ਲੋਕ ਵੀ ਨੇ ਜੋ ਕਿ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਸੁੱਟ ਜਾਂਦੇ ਨੇ। ਆਖਿਰ ਇਹ ਘਟੀਆ ਹਰਕਤ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ, ਹੁਣ ਜਾਂਚ ਦੇ ਵਿੱਚ ਖੁਲਾਸਾ ਹੋਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।